ਇਹ ਭਾਈ ਗਿੱਲਾਂ ਵਾਲੇ ਫਾਟਕ ਤੋਂ ਅੱਗੇ ਹੋਏ ਆ ਤੇ ਇਹ ਦੂਜਾ ਗੱਡੀ ਆ ਰਹੀ ਸੀ ਬਹੁਤ ਤੇਜ਼ ਰੋਂਗ ਸਾਈਡ ਆ। ਇਹਨੇ ਦੂਜਾ ਮੋਟਰਸਾਈਕਲ ਆਉਂਦਾ ਪਿਆ ਇਹਦਾ ਇਹ ਦੂਜਾ ਸਹੀ ਤੇ ਇਹਨਾਂ ਨੇ ਵਿੱਚ ਮੋਟਰਸਾਈਕਲ ਦੇ ਮਾਰ ਕੇ ਐਕਸੀਡੈਂਟ ਕਰਕੇ ਤੇ ਗੱਡੀ ਵਾਲੇ ਨੇ ਚੱਕਿਆ ਵੀ ਨਹੀਂ, ਉਹਨੇ ਚ- ਸੱਟ ਕੇ ਚਲਾ ਗਿਆ। ਭੱਜਾ ਵੀ ਦੂਜੀ ਸਾਈਡ ਥਾਣੀ ਆ। ਉਹਨੇ ਗੱਡੀ ਵੇਖੀ ਆਪਦੀ ਵੀ ਜ਼ਿਆਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਨਹੀਂ ਵੇਖਿਆ। ਇਹ ਮੇਰਾ ਮਾਮਾ ਹੈ ਤੇ ਇੱਕ ਮਾਮੀ ਆ ਤੇ ਇੱਕ ਮੇਰਾ ਬ੍ਰਦਰ ਹੈ।
ਇਹ ਕਿੱਥੋਂ ਆ ਰਹੇ ਸੀ?
ਇਹ ਫਿਰੋਜ਼ਪੁਰ ਤੋਂ ਆ ਰਹੇ ਸੀਗੇ। ਇਹ ਕਾਰਡ ਕੂਡ ਵੰਡਦੇ ਪਏ ਸੀ, ਇਹਨਾਂ ਦੇ ਵਿਆਹ ਹੈ। ਮਾਮੇ ਮੇਰੇ ਦੀਆਂ ਸੱਤ ਗੁੱਡੀਆਂ, ਇਹ ਪਹਿਲੀ ਗੁੱਡੀਆ ਦਾ ਵਿਆਹ ਕਰਨ ਲੱਗੇ ਸੀ।
ਵਿਆਹ ਰੱਖਿਆ ਹੋਇਆ?
ਹਾਂਜੀ ਹਾਂਜੀ, ਵਿਆਹ ਰੱਖਿਆ, ਤਰੀਕ ਰੱਖੀ, ਕਾਰਡ ਹੀ ਵੰਡਣ ਡਿਆ ਸੀ ਜੀ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹ ਤਿੰਨ ਜਣੇ ਹੋਏ। ਮੇਰੇ ਵੱਡੇ ਬੇਲੀ ਦਾ ਤਾਂ ਪੱਟ ਹੀ ਮੁੱਛ ਵੱਢ ਹੋ ਗਿਆ ਤੇ ਬਾਕੀ ਐਕਸਰਿਆਂ ਚ ਕਰੈਕ ਹੋਣ ਡਿਆ ਸਾਰਿਆਂ ਦਾ ਹੀ।
ਤਾਂ ਹੁਣ ਸਿਵਲ ਹਸਪਤਾਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ ਹਾਂਜੀ, ਸਿਵਲ ਹਸਪੀਟਲ ਲਿਆਂਦਾ ਗਿਆ। ਸਾਨੂੰ ਇਨਸਾਫ ਹੀ ਚਾਹੀਦਾ।
ਅਹ ਪੁਲਿਸ ਪਹੁੰਚੀ ਮੌਕੇ ਤੇ? ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਤਾਂ ਨਹੀਂ ਕੀਤੀ।
ਕੋਈ ਆਇਆ ਹੀ ਨਹੀਂ।
ਕੋਈ ਆਇਆ ਨਹੀਂ ਗਾ ਇਹ ਭਾਈ।
ਤਾਂ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਹੀ ਚਾਹੀਦਾ ਆਪਾਂ ਨੂੰ।
ਵੀਰ ਜੀ, ਇਹ ਨਾ ਮੇਰਾ ਜੀਜਾ ਸੀਗਾ ਤੇ ਨਾਲ ਉਹਦਾ ਅਹ, ਮਾਮਾ ਸੀ, ਉਹ ਸ਼ਹਿਰ ਆ ਰਹੇ ਸੀਗੇ ਕਾਰਡ ਵੰਡਣ ਲਈ ਮੈਰਿਜ ਦੇ, ਤੇ ਜਦੋਂ ਉਹ ਗਿੱਲਾਂ ਤੋਂ ਅੱਗੇ ਫਾਟਕਾਂ ਦੇ ਵਿਚਾਲੇ ਆਏ ਤੇ ਗੱਡੀ ਇੰਡੀਕਾ ਬੜੀ ਤੇਜ਼ ਆਉਂਦੀ ਪਈ ਸੀ ਰੋਂਗ ਸਾਈਡ ਤੋਂ, ਰੋਂਗ ਸਾਈਡ ਤੋਂ ਹੀ ਆਈ, ਬੜੀ ਫਾਸਟ ਆਈ ਤੇ ਉਹਨੇ ਸਾਈਡ ਮਾਰ ਕੇ ਤੇ ਡੇਗ ਦਿੱਤੇ। ਜਦੋਂ ਡਿੱਗੇ ਤੇ ਉਹਨਾਂ ਨੇ ਚੱਕਣ ਦੀ ਬਜਾਏ ਆਪ ਉਹ ਗੱਡੀ ਛੱਡ ਕੇ ਭੱਜ ਗਏ ਜੀ।
ਕਿੰਨੇ ਜਣੇ ਜ਼ਖਮੀ ਹੋਏ ਆ?
ਤਿੰਨ ਜਣੇ ਸਾਡੇ ਸੀਗੇ, ਤਿੰਨੇ ਜਣੇ ਬਾਹਲੇ ਜ਼ਖਮੀ ਹੋ ਗਏ, ਗੰਭੀਰ ਸੱਟਾਂ ਲੱਗੀਆਂ ਜ਼ਿਆਦਾ ਤੇ ਮੁੰਡੇ ਦਾ ਇੱਕ ਪੱਟ ਹੀ ਮੋਚੇ ਵੱਢ ਹੋ ਗਿਆ, ਹਿਸਾਬ ਨਾਲ ਪੱਟ ਜ਼ਿਆਦਾ ਟੁੱਟ ਗਿਆ।
ਇਹ ਕਾਹਦੇ ਤੇ ਸੀਗੇ?
ਇਹ ਬਾਈਕ ਤੇ ਸੀਗੇ ਜੀ।
ਤਾਂ ਕਿੰਨੇ ਜਣੇ ਸੀਗੇ ਬਾਈ?
ਇਹ ਤਿੰਨ ਜਣੇ ਸੀਗੇ ਬਾਈਕ ਤੇ, ਇੱਕ ਲੇਡੀ ਸੀਗੀ, ਦੋ ਜੈਂਟਸ ਸੀਗੇ।
ਤਾਂ ਕਿੰਨੇ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ, ਐਮਰਜੈਂਸੀ ਵਾਰਡ 'ਚ ਨੇ ਜੀ ਹੁਣ।
ਤਾਂ ਮੰਗ ਕੀ ਕਰਦੇ ਹੋ?
ਮੰਗ ਆ, ਸਾਨੂੰ ਇਨਸਾਫ ਚਾਹੀਦਾ ਜੀ। ਮੰਗ ਸੀ ਕਰਨੀ, ਇਨਸਾਫ ਚਾਹੀਦਾ ਸਾਨੂੰ। ਗੱਡੀ ਵਾਲਿਆਂ ਨੂੰ ਲੱਭ ਕੇ ਉਹਨਾਂ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਗੱਡੀ ਮੌਕੇ ਤੇ ਹੀ ਛੱਡ ਗਏ?
ਗੱਡੀ ਹਾਂਜੀ ਛੱਡ ਕੇ ਭੱਜ ਗਏ।
ਕੋਈ ਪਤਾ ਨਹੀਂ ਲੱਗਾ ਕਿੱਥੋਂ ਦੇ ਸੀਗੇ ਬੰਦੇ?
ਨਹੀਂ ਜੀ, ਪਤਾ ਨਹੀਂ ਲੱਗਿਆ ਜੀ। ਉਹਨਾਂ ਨੂੰ ਸਗੋਂ ਚੱਕਣਾ ਚਾਹੀਦਾ ਸੀ, ਚੱਕਣ ਦੀ ਬਜਾਏ ਉਹ ਤਾਂ ਗੱਡੀ ਛੱਡ ਕੇ ਭੱਜ ਗਏ, ਮਦਦ ਵੀ ਨਹੀਂ ਕੀਤੀ ਜੀ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਦਾ ਜਿਹੜਾ ਕਿੱਸਾ ਹੈ, ਕੀ ਹੈ ਪੂਰਾ ਮਾਮਲਾ? ਕਿੱਥੇ ਹੋਇਆ ਐਕਸੀਡੈਂਟ ਤੇ ਕਿੰਨੇ ਜਣੇ ਜ਼ਖਮੀ ਹੋਏ?
ਅਹ ਤਿੰਨ ਪੇਸ਼ੈਂਟਸ ਹੈਗੇ ਨੇ, ਜਿਨ੍ਹਾਂ ਚੋਂ ਇੱਕ ਫੀਮੇਲ ਹੈਗੀ ਆ ਤੇ ਦੋ ਮੇਲਸ ਨੇ, ਤੇ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਇੱਛੇਵਾਲਾ ਤੋਂ ਅਹ ਹੈਗੇ ਨੇ ਉਹ ਰੈਜ਼ੀਡੈਂਟ ਨੇ, ਬਟ ਉਹਨਾਂ ਦਾ ਐਕਸੀਡੈਂਟ ਜਿਹੜਾ ਹੈ ਉਹ ਰਾਜੇਵਾਲਾ ਤੇ ਗਿੱਲਾਂਵਾਲਾ ਦੇ ਅਹ, ਜਿਹੜੀ ਰੋਡ ਹੈਗੀ ਆ ਉੱਥੇ ਹੋਇਆ ਆ। ਪੇਸ਼ੈਂਟਸ ਹੁਣ ਸਟੇਬਲ ਨੇ, but we are trying our best ਕਿ ਅਹ, ਅਸੀਂ ਉਹਨਾਂ ਨੂੰ ਰਿਕਵਰ ਕਰਕੇ ਫਿਰ ਭੇਜ ਦਾਂਗੇ। ਇੱਕ ਪੇਸ਼ੈਂਟ ਬਿਲਕੁਲ ਸਟੇਬਲ ਹੈਗੀ ਆ, ਫੀਮੇਲ ਪੇਸ਼ੈਂਟ ਬਿਲਕੁਲ ਸਟੇਬਲ ਆ। ਬਾਕੀ ਜੋ ਹੈਗਾ ਆਪਾਂ ਟਰੀਟ ਕਰ ਰਹੇ ਹਾਂ ਉਹਨਾਂ ਨੂੰ, ਦੇਖਦੇ ਹਾਂ ਨੈਕਸਟ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਣੇ ਹੈਗੇ ਆ।
ਜ਼ਿਆਦਾ ਇੰਜਰਡ?
ਜ਼ਿਆਦਾ ਇੰਜਰਡ ਇੱਕ ਪੇਸ਼ੈਂਟ ਹੈਗਾ ਨਾ, ਚੌਵੀ ਇਅਰ ਓਲਡ ਮੇਲ ਹੈਗਾ, ਉਹ ਜ਼ਿਆਦਾ ਉਹਦੀ ਇੰਜਰੀਜ਼ ਹੈਗੀਆਂ ਉਹਦੀ। ਠੀਕ ਹੈ, ਬਸ ਦੇਖਦੇ ਹਾਂ ਫਿਰ।